ਹੱਥ ਪਾਸੇ ਰੱਖ ਦੋ। ਹਾਂਜੀ, ਸਵਾਗਤ ਹੈ ਜੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਗਿਆਰਾਂ ਫੁੱਟੀ ਜੈਕ ਵਾਲੀ ਟਰਾਲੀ ਲੈ ਕੇ ਆਏ ਜੀ, ਸਮੇਤ ਵਿੱਡ ਆ, ਜਾਲੀ ਵਾਲਾ ਵਿੱਡ ਲੱਗਿਆ। ਬਾਕੀ ਸਾਰੀ ਜਾਣਕਾਰੀ ਆਪਾਂ ਤੁਹਾਨੂੰ ਦਵਾਂਗੇ ਵੀਡੀਓ ਦੇ ਵਿੱਚ, ਮਾਲਕ ਵੀਰ ਦਾ ਨੰਬਰ we and ਤੇ ਦਵਾਂਗੇ। ਵੀਡੀਓ ਦੇਖਣ ਤੋਂ ਪਹਿਲਾਂ ਆਪਣਾ ਜਿਹੜਾ WhatsApp ਆਪਣਾ WhatsApp number screen ਤੇ ਚੱਲ ਰਿਹਾ, ਸੰਦ ਦੀਆਂ ਚਾਰ ਤੋਂ ਪੰਜ ਫੋਟੋਆਂ ਭੇਜ ਕੇ ਤੁਸੀਂ ਐਡ ਲਵਾ ਸਕਦੇ ਹੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਵੀਰ ਚੈਨਲ ਵੀ ਸਬਸਕ੍ਰਾਈਬ ਕਰ ਲੈਣ। ਬਾਕੀ ਹੁਣ ਟਰਾਲੀ ਦੀ ਜਾਣਕਾਰੀ ਦਿੰਨੇ ਆ, ਅਗਲੀ ਹੁੱਕ ਤੋਂ ਲੈ ਕੇ ਮਗਰਲੀ ਹੁੱਕ ਤੱਕ ਜਾਣਕਾਰੀ ਦਵਾਂਗੇ। ਪਹਿਲਾਂ ਤਾਂ ਮਸ਼ੀਨੀ ਹੁੱਕ ਆ ਜੀ, ਪੂਰੀ ਮੋਟੀ ਮਸ਼ੀਨੀ ਹੁੱਕ ਆ, ਡਾਈ ਕੰਪਨੀ ਦੀ ਢਾਈ ਦੀ, ਤੇ ਬਾਕੀ ਬੁਸ਼ ਵਗੈਰਾ ਬਹੁਤ ਵਧੀਆ ਲੱਗਿਆ। ਅੱਗੇ ਗੱਲ ਕਰੀਏ ਆਪਾਂ ਗਾਡਰਾਂ ਤੇ, ਜਿਹੜੀ ਚੈਸੀ ਬਣੀ ਹੈ ਜੀ, ਨਵੇਂ ਗਾਡਰ ਆ ਜੀ, ਸਾਹਿਲ ਕੰਪਨੀ ਦੇ ਗਾਡਰ ਆ, ਅੱਠ ਦੇ ਅੱਠ ਚਾਰ ਦੇ ਗਾਡਰ ਆ, ਪੂਰੇ ਨਵੇਂ ਗਾਡਰ, ਸਾਫ਼ ਆ, ਪੁਰਾਣੇ ਗਾਡਰ ਨਹੀਂ, ਬਿਲਕੁਲ ਨਵੇਂ ਗਾਡਰ ਪਾਏ ਹੋਏ ਚਾਰੇ। ਬਾਕੀ ਸਾਰਾ ਮਾਲ ਨਵਾਂ ਲੱਗਿਆ, ਕੋਈ ਚੀਜ਼ ਵੀ ਪੁਰਾਣੀ ਨਹੀਂ ਲੱਗੀ ਹੋਈ, ਮਾਲ ਸਾਰਾ ਨਵਾਂ ਲੱਗਿਆ ਹੋਇਆ। ਬਾਕੀ ਗੱਲ ਕਰੀਏ ਆਪਣਾ ਸਾਈਡਾਂ ਤੇ, ਸਾਈਡਾਂ ਤੇ ਟਾਟਾ ਕੰਪਨੀ ਦੀ ਚਾਦਰ ਲੱਗੀ ਹੋਈ ਆ, ਦੇਖ ਸਕਦੇ ਹੋ ਤੁਸੀਂ, ਇਹ ਬਾਰਾਂ ਗੇਜ ਚਾਦਰ ਆ ਜੀ। ਬਾਕੀ ਜਿਹੜੀ ਫੱਟੀ ਲੱਗੀ ਹੋਈ ਆ ਜੀ, ਇਹ ਦੋ ਇੰਚੀ ਤਿੰਨ ਸੂਤ ਮੋਟੀ ਲੱਗੀ ਹੋਈ ਹੈ, ਦੋ ਇੰਚੀ ਤਿੰਨ ਸੂਤ ਮੋਟੀ ਲੱਗੀ ਹੋਈ ਆ। ਬਾਕੀ ਤੁਹਾਨੂੰ ਚਾਰ ਚੁਫੇਰਿਆਂ ਤੋਂ ਆਪਾਂ ਟਰਾਲੀ ਵਿਖਾਵਾਂਗੇ, ਫਰਸ਼ ਵੀ ਦੱਸਾਂਗੇ ਵਿੱਚ। ਜਿਹੜਾ ਵਿੱਡ ਲੱਗਿਆ ਹੋਇਆ ਜੀ, ਇਹ ਆਪਣਾ ਲੱਗਿਆ ਹੋਇਆ ਜੀ ਢਾਈ ਫੁੱਟ, ਢਾਈ ਫੁੱਟ ਜਾਲੀ ਆ, ਤਿੰਨ ਫੁੱਟ ਵਿੱਡ ਸਾਰਾ। ਬਾਕੀ ਇਹ ਜਿਸਤੀ ਜਾਲੀ ਆ, ਜਿਸਤੀ ਜਾਲੀ ਹੁੰਦੀ ਹੈ ਜੀ, ਇਹ ਲੱਗੀ ਹੋਈ ਆ ਬਰੀਕ ਮੋਰੀਆਂ, ਦੇਖ ਸਕਦੇ ਹੋ ਤੁਸੀਂ। ਤੇ ਬਾਕੀ ਹੁਣ ਆਪਾਂ ਗੱਲ ਕਰੀਏ ਟਾਇਰਾਂ ਦੀ। ਟਾਇਰ ਹਜ਼ਾਰ ਵੀਹ ਦੇ ਅਪੋਲੋ ਕੰਪਨੀ ਦੇ ਦੋਨੋਂ ਟਾਇਰ ਆ ਜੀ, ਦੋਨੋਂ ਟਾਇਰ ਕੰਪਨੀ ਦੇ ਆ, ਕੋਈ ਰਬੜ ਵਾਲੇ ਨਹੀਂ, ਅਪੋਲੋ ਕੰਪਨੀ ਦੇ ਆ। ਬਹੁਤ ਚੰਗੀ ਗੁੱਡੀ ਪਈ ਹੈ ਜੀ, ਵਧੀਆ ਮਾਲ ਪਿਆ ਟਾਇਰਾਂ ਤੇ, ਕੋਈ ਇਹ ਨਹੀਂ ਘਸੇ ਆ ਟਾਇਰ, ਵਧੀਆ ਚੱਲਣ ਯੋਗ ਆ ਜੀ, ਚੱਲਣ ਯੋਗ ਟਾਇਰ ਆ। ਤੇ ਬਾਕੀ ਹੁਣ ਆਪਣਾ ਆ ਜਾਓ ਜੀ ਫਰਸ਼ ਤੇ, ਤੁਹਾਨੂੰ ਫਰਸ਼ ਵਿਖਾ ਦਿੰਨੇ ਆ। ਫਰਸ਼ ਹੈਗਾ ਜੀ ਦਸ ਗੇਜ ਦਾ ਫਰਸ਼ ਆ, ਬਿਨਾਂ ਜੋੜ ਤੋਂ, ਬਿਨਾਂ ਜੋੜ ਤੋਂ ਆ, ਦੇਖ ਸਕਦੇ ਹੋ ਤੁਸੀਂ, ਮੋਟਾ ਵੀ ਦੇਖ ਸਕਦੇ ਹੋ, ਦਸ ਗੇਜ ਪੂਰਾ। ਤੇ ਬਾਕੀ ਬਿਨਾਂ ਜੋੜ ਤੋਂ, ਕੋਈ ਲੇਅਰ ਵਗੈਰਾ ਹੈ ਨਹੀਂਗੀ, ਇੱਕ ਪੀਸ ਆ ਸਾਰਾ, ਕਿਉਂਕਿ ਆਮ ਪੀਸਾਂ ਵਾਲਾ ਜਿਹੜਾ ਹੁੰਦਾ ਉਹ ਗਲਣਾ ਸ਼ੁਰੂ ਹੋ ਜਾਂਦਾ ਜਿੱਥੋਂ ਜੋੜ ਲੱਗੇ ਹੁੰਦੇ ਆ, ਇਹ ਬਿਨਾਂ ਜੋੜ ਤੋਂ। ਜਿਹੜਾ ਡਾਲਾ ਜੀ, ਇਹ ਖੁੱਲਦਾ ਸਾਈਡ ਤੇ, ਇਹ ਇੱਕ ਪਾਸੇ ਨੂੰ ਡਾਲਾ ਖੋਲਦਾ, ਦੇਖ ਸਕਦੇ ਹੋ ਤੁਸੀਂ, ਪੂਰਾ ਵਧੀਆ ਮਜ਼ਬੂਤ ਡਾਲਾ, ਤੇ ਦੇਖ ਸਕਦੇ ਹੋ ਤੁਸੀਂ ਡਾਲਾ ਵੀ ਪੂਰਾ ਚੰਗਾ ਵਧੀਆ ਬਣਿਆ ਹੋਇਆ। ਬਾਕੀ ਹੁਣ ਗੱਲ ਕਰ ਲੈਂਦੇ ਆਪਾਂ ਵਿਚਲੇ ਗਾਡਰਾਂ ਦੀ। ਜਿਹੜੇ ਵਿੱਚ ਵਾਲੇ ਗਾਡਰ ਆ ਜੀ, ਉਹ ਹੈਗੇ ਆ ਜੀ ਇਹਦੇ ਛੇ ਤਿੰਨ ਦੇ, ਛੇ ਤਿੰਨ ਦੇ ਤੇ ਬਾਹਰਲੇ ਅੱਠ ਚਾਰ ਦੇ। ਬਾਕੀ ਚਾਰੇ ਗਾਡਰ ਨਵੇਂ ਆ ਤੇ ਦੇਖ ਸਕਦੇ ਹੋ ਤੁਸੀਂ, ਵਧੀਆ ਮਜ਼ਬੂਤ ਗਾਡਰ ਆ ਜੀ। ਗਾਡਰਾਂ ਦੀ ਮਜ਼ਬੂਤੀ ਬਹੁਤ ਹੁੰਦੀ ਹੈ ਕਿਉਂਕਿ ਵਿਚਾਲੇ ਪਲੇਟ ਹੁੰਦੀ ਹੈ ਇਹਦੇ। ਤੇ ਬਾਕੀ ਹਿੱਸੇ ਦੀ ਗੱਲ ਕਰੀਏ, ਚਾਰ ਇੰਚੀ ਹਿੱਸਾ ਜੀ, ਚਾਰ ਇੰਚੀ ਹਿੱਸਾ ਪੂਰਾ ਚੌੜਾ, ਚੜਾਈ ਵਾਲਾ ਹਿੱਸਾ ਸਤਵੰਜਾ ਇੰਚ, ਕੋਈ ਟਰਾਲੀ ਪਲਟਣ ਦਾ ਨਹੀਂ ਖਤਰਾ। ਬਾਕੀ ਟਾਇਰ ਦੋਨਾਂ ਦੀ ਦੇਖ ਸਕਦੇ ਹੋ ਤੁਸੀਂ, ਇੱਕੋ ਜੀ ਗੁੱਡੀ ਆ, ਇੱਕੋ ਕੰਪਨੀ ਦੇ ਦੋਨੇ ਟਾਇਰ ਆ, ਸੇਮ ਗੁੱਡੀ ਟਾਇਰਾਂ ਦੀ ਪਈ ਆ, ਦੇਖ ਸਕਦੇ ਹੋ ਜੀ। ਤੇ ਬਾਕੀ ਤੁਹਾਨੂੰ ਸਾਈਡ ਤੋਂ ਵਿਖਾ ਦਿੰਦੇ ਜੀ ਰਿਮ, ਰਿਮ ਹੈਗੇ ਜੀ ਇਹਦੇ ਕੜੇ ਵਾਲੇ, ਕੜੇ ਵਾਲੇ ਟਰੱਕ ਵਾਲੇ ਰਿਮ ਆ, ਡਬਲ ਕੜਾ ਜਿਹੜਾ ਰੀਜਨਲ ਕੜਾ ਟਰੱਕ ਵਾਲਾ ਹੁੰਦਾ ਉਹ ਲੱਗੇ ਹੋਏ ਆ।
ਬਾਕੀ ਵੱਡੀਆਂ ਹੱਬਾਂ ਦੇ ਵਿੱਚ ਹਿੱਸਾ ਏ, ਵੱਡੀਆਂ ਹੱਬਾਂ ਦੇ ਵਿੱਚ ਹਿੱਸਾ। ਸਾਈਡ ਤੋਂ ਦੇਖ ਸਕਦੇ ਹੋ ਟਰਾਲੀ, ਰੰਗ ਪੇਂਟ ਬਹੁਤ ਵਧੀਆ, ਟੂ ਕੇ ਕੰਪਨੀ ਦਾ ਰੰਗ ਹੋਇਆ ਐਸ ਡੀ ਦਾ, ਤੇ ਰੰਗ ਵੀ ਪੰਜ ਛੇ ਸਾਲ ਕਿਤੇ ਨਹੀਂ ਚੱਲਦਾ ਆਪਣਾ, ਵਧੀਆ ਚੱਲਦਾ, ਬਾਹਰ ਵੀ ਖੜੀ ਰਵੇ ਟਰਾਲੀ। ਤੇ ਬਾਕੀ ਚਾਰ ਚਫੇਰੇ ਟਰਾਲੀ ਤੁਹਾਨੂੰ ਦਿਖਾਤੀ ਆ। ਤੇ ਹੁਣ ਗੱਲ ਕਰ ਲਈਏ ਜੈਕ ਦੀ। ਟੂ ਸਟਾਕ ਧੀਮਾਨ ਕੰਪਨੀ ਦਾ ਜੈਕ ਲੱਗਿਆ, ਹਾਈ ਸਪੀਡ ਜੈਕ ਹੁੰਦਾ ਜੀ ਇਹ। ਜਿਵੇਂ ਤੂੜੀ ਦਾ ਸੀਜ਼ਨ ਅੱਗੇ ਆਉਣਾ, ਬਹੁਤ ਟਾਈਮ ਬਹੁਤ ਘੱਟ ਹੁੰਦਾ, ਇਸ ਕਰਕੇ ਛੇਤੀ ਚੱਕਦਾ ਤੇ ਛੇਤੀ ਥੱਲੇ ਸਿੱਟਦਾ। ਮੰਨ ਕੇ ਚਲੋ ਤੂੜੀ ਤਾੜੀ ਤੇ ਟਰਾਲੀ ਲਾਉਣੀ ਹੋਵੇ, ਛੇਤੀ ਚੱਕ ਕੇ ਸਿੱਟ ਦਿੰਦਾ ਤਾਂ ਜੋ ਟਾਈਮ ਦੀ ਬਚਤ ਹੁੰਦੀ ਹੈ। ਬੀਮ ਵਗੈਰਾ ਵਧੀਆ ਚੰਗਾ, ਸਪੋਰਟਾਂ ਲੱਗੀਆਂ ਵੀਆਂ ਤੇ ਬਿਲਕੁਲ ਨਵਾਂ ਜੈਕ ਆ। ਲੀਕਿੰਗ ਸ਼ੀਕਿੰਗ ਦੀ ਜੈਕ ਦੀ ਗਾਰੰਟੀ ਹੁੰਦੀ ਛੇ ਮਹੀਨਿਆਂ ਦੀ। ਤੇ ਬਾਕੀ ਹੁਣ ਆਪਾਂ ਗੱਲ ਕਰ ਲਈਏ ਰੇਟ ਦੀ। ਰੇਟ ਹੈਗਾ ਜੀ ਇੱਕ ਲੱਖ ਤੀਹ ਹਜ਼ਾਰ ਰੁਪਈਆ ਰੇਟ ਹੈ ਜੀ। ਬਾਕੀ ਫਿਕਸ ਰੇਟ ਨਹੀਂ, ਮਾਨਤਾਨ ਕਰ ਕਰ ਦਾਂਗੇ। ਜਿਹੜੀ ਆਪਣਾ ਵੀਡੀਓ ਸ਼ੇਅਰ ਕਰਕੇ ਆਜੂ, ਚਾਰ ਹਜ਼ਾਰ ਰੁਪਈਏ ਦਾ ਮਾਨਤਾਨ ਹੋ ਜਾਊਗਾ ਜੀ। ਤੇ ਬਾਕੀ ਜੇ ਕਿਸੇ ਵੀਰ ਨੇ ਕੋਈ ਪੁਰਾਣੀ ਟਰਾਲੀ ਵਿੱਚ ਦੇਣੀ ਹੋਵੇ, ਸਿੰਪਲ ਹੋਵੇ, ਜੈਕ ਵਾਲੀ ਹੋਵੇ, ਗਲੀ ਸੜੀ ਕਿਸੇ ਵੀ ਤਰ੍ਹਾਂ ਦੀ ਹੋਵੇ, ਉਹ ਵੀ ਵਿੱਚ ਕੱਟੀ ਜਾਊਗੀ। ਇਹ ਖਰੀਦ ਸਕਦੇ ਹੋ ਟਰਾਲੀ। ਤੇ ਬਾਕੀ ਮਕੰਦੇ ਵਾਲੇ ਪਿੰਡ ਵਿੱਚ ਖੜੀ ਹੋਈ ਹੈ ਜੀ, ਮੁਕਤਸਰ ਜ਼ਿਲ੍ਹਾ, ਮੁਕਤਸਰ ਫਰੀਦਕੋਟ ਤੋਂ ਆਪਾਂ ਨੂੰ ਵੀਹ ਕਿਲੋਮੀਟਰ ਵਾਟ ਪੈ ਜਾਂਦਾ ਜੀ ਆਪਣਾ ਪਿੰਡ। ਮਾਲਕ ਵੀਰ ਦਾ ਨੰਬਰ ਨੋਟ ਕਰ ਲਓ, ਚੁਰਾਨਵੇਂ ਸੱਤ ਅਠਾਸੀ ਛਿਆਸੀ ਪੰਜ ਅਠੱਤੀ। ਆਪਾਂ ਉੱਪਰ ਲਾ ਦਾਂਗੇ, ਇਸ ਪਾਸੇ ਨੰਬਰ ਚੱਲ ਰਿਹਾ, ਇਸ ਤੇ ਸੰਪਰਕ ਕਰਕੇ ਟਰਾਲੀ ਬਾਰੇ ਜੇ ਕੋਈ ਜਾਣਕਾਰੀ ਰਹਿ ਗਈ ਹੋਵੇ ਉਹ ਲੈ ਸਕਦੇ ਹੋ। ਤੇ ਬਾਕੀ ਟਰਾਲੀ ਕੋਈ ਪੁਰਾਣੀ ਵਿੱਚ ਵੀ ਕੱਟੀ ਜਾਊ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਜਿਹੜੇ ਤੁਹਾਡੇ ਵੀਰ ਭਰਾ ਭੈਣ ਕਿਸੇ ਰਿਸ਼ਤੇਦਾਰ ਨੇ ਲੈਣੀ ਆ ਉਹਦੇ ਤੱਕ WhatsApp ਗਰੁੱਪਾਂ 'ਚ ਸ਼ੇਅਰ ਕਰੋ। ਤੇ ਵੀਡੀਓ ਦੇਖਣ ਲਈ ਤੁਹਾਡੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।